ਮੈਂ ਸ਼ਮਸ ਤਬਰੇਜ਼ ਸੂਫੀ ਫਕੀਰ ਨੂੰ ਵੀ ਪੜ੍ਹਿਆ, ਉਹ ਵੀ ਕਹਿੰਦਾ ਕਮੀ ਰਹਿ ਗਈ, ਮੈਨੂੰ ਫਿਰ ਆਉਣਾ ਪਿਆ। ਇਸਲਾਮ ਬਾਰ-ਬਾਰ ਦੇ ਜਨਮ ਨੂੰ ਨਹੀਂ ਮੰਨਦਾ, ਸੂਫੀ ਬਾਰ-ਬਾਰ ਦੇ ਜਨਮ ਨੂੰ ਮੰਨਦੇ ਨੇ। ਇਹੀ ਕਾਰਨ ਹੈ ਕਿ ਮੁਗਲ ਸਮਰਾਟ, ਮੁਗਲ ਬਾਦਸ਼ਾਹ ਇਹਨਾਂ ਨੂੰ ਕਤਲ ਕਰਦੇ ਰਹੇ ਨੇ। ਸਰਮਦ ਨੂੰ ਦਿੱਲੀ ਦੇ ਲਾਲ ਕਿਲੇ ਵਿੱਚ ਕਤਲ ਕੀਤਾ ਗਿਆ। ਸ਼ਮਸ ਤਬਰੇਜ਼ ਦੀ ਮੁਲਤਾਨ ਦੇ ਵਿੱਚ ਪੁੱਠੀ ਖੱਲ ਲਾਹੀ ਗਈ। ਮਨਸੂਰ ਦੀ ਮਿਸਰ ਦੇ ਸੂਲੀ ਤੇ ਉਸ ਨੂੰ ਚਾੜ੍ਹਿਆ ਗਿਆ। ਸੂਫੀ ਫਕੀਰ ਕਬੂਲ ਨਹੀਂ ਹੋਏ। ਇਹ ਬਾਰ-ਬਾਰ ਦੇ ਜਨਮ ਨੂੰ ਮੰਨਦੇ ਸਨ। ਜੈਸੇ ਕਿ ਸ਼ਮਸ ਤਬਰੇਜ਼ ਦੀਵਾਨ ਸ਼ਮਸ ਤਬਰੇਜ਼ੀ ਦੇ ਵਿੱਚ ਲਿਖਦਾ ਹੈ, ਤਬਰੇਜ਼ ਇੱਕ ਸ਼ਹਿਰ ਹੈ ਈਰਾਨ ਦਾ, ਬਾਰਡਰ ਤੇ, ਟਰਕੀ ਬਾਰਡਰ ਤੇ, ਬਹੁਤ ਵੱਡਾ ਸ਼ਹਿਰ ਹੈ ਈਰਾਨ ਦਾ। ਸ਼ਮਸ ਇਸ ਦਾ ਨਾਂ ਸੀ, ਤਬਰੇਜ਼ ਦਾ ਰਹਿਣ ਵਾਲਾ ਸੀ, ਇਸ ਵਾਸਤੇ ਇਹਨੂੰ ਕਹਿੰਦੇ ਨੇ ਸ਼ਮਸ ਤਬਰੇਜ਼ੀ। ਇਹ ਕਹਿੰਦਾ, ਬਾਜ਼ ਆਮਦਮ, ਬਾਜ਼ ਆਮਦਮ ਤਾ ਯਾਰ را ਮਹਿਮਾਂ ਕੁਨਮ। ਕਹਿੰਦਾ, ਮੈਂ ਬਾਰ-ਬਾਰ ਇਸ ਦੁਨੀਆ ਤੇ ਆਇਆ ਤਾਂ ਕਿ ਖੁਦਾ ਨੂੰ ਆਪਣੇ ਘਰ ਵਿੱਚ ਮਹਿਮਾਨ ਬਣਾ ਸਕਾਂ, ਖੁਦਾ ਨੂੰ ਆਪਣੇ ਘਰ ਵਿੱਚ ਲਿਆ ਸਕਾਂ। ਪਰ ਕਹਿੰਦਾ, ਹਰ ਜਨਮ ਮੇਰਾ ਅਜਾਈਂ ਜਾਂਦਾ ਰਿਹਾ, ਗੱਲ ਨਹੀਂ ਬਣਦੀ ਰਹੀ। ਮੈਂ ਤਰਲੇ ਲੈਂਦਾ ਰਹਿ ਗਿਆ, ਮੈਂ ਪ੍ਰਾਰਥਨਾ ਹੀ ਕਰਦਾ ਰਹਿ ਗਿਆ, ਗੱਲ ਕਦੀ ਬਣੀ ਨਹੀਂ। ਮੈਂ ਫਿਰ ਅਰਜ਼ ਕਰਾਂ, ਪਾਣੀ 100 ਡਿਗਰੀ ਤੱਕ ਗਰਮ ਹੋਵੇ ਤੇ ਭਾਪ ਬਣੇ, ਤਪੱਸਿਆ ਆਪਣੀ ਸਿਖਰ ਤੱਕ ਪਹੁੰਚੇ ਤੇ ਗੱਲ ਬਣੇ। ਬਾਜ਼ ਆਮਦਮ, ਬਾਜ਼ ਆਮਦਮ ਤਾ ਯਾਰ را ਮਹਿਮਾਂ ਕੁਨਮ। ਇਸੇ ਫਕੀਰ ਨੇ ਇਸ ਲੰਬੀ ਚੌੜੀ ਹਕਾਇਤ ਵਿੱਚ ਇਹ ਲਿਖਿਆ ਹੈ ਕਿ ਖੁਦਾ ਇੱਕ ਦਿਨ ਰਾਜ਼ੀ ਹੋ ਗਿਆ ਤੇ ਕਹਿਣ ਲੱਗਾ, ਐ ਫਕੀਰ, ਤੂੰ ਬੜੀ ਮੁੱਦਤ ਦੀ ਪ੍ਰਾਰਥਨਾ ਕਰ ਰਿਹਾ ਹੈ, ਦੁਆ ਕਰ ਰਿਹਾ ਹੈ, ਚੱਲ ਤੇਰੀ ਦੁਆ ਕਬੂਲ, ਚੱਲ ਤੇਰੇ ਘਰ ਚੱਲਦੇ ਹਾਂ। ਉਸ ਲੰਬੀ ਚੌੜੀ ਨਜ਼ਮ ਦੇ ਚ ਫਕੀਰ ਕਹਿੰਦਾ, ਉਸ ਦਿਨ ਮੇਰੇ ਪੈਰ ਜ਼ਮੀਨ ਤੇ ਨਹੀਂ ਟਿਕਦੇ ਸਨ ਕਿ ਖੁਦਾ ਮੇਰੇ ਨਾਲ ਚੱਲ ਰਿਹਾ ਸੀ। ਸਮਝਾਣ ਦਾ ਉਸ ਦਾ ਢੰਗ। ਕਹਿੰਦਾ, ਕਈ ਜਨਮਾਂ ਦੀ ਪਿਆਸ ਬੁਝੀ ਸੀ, ਕਈ ਜਨਮਾਂ ਦੀ ਤੜਪ ਨੂੰ ਅੱਜ ਭਾਗ ਲੱਗਣ ਲੱਗਾ ਸੀ। ਖੁਦਾ ਮੇਰੇ ਘਰ ਚੱਲ ਰਿਹਾ ਹੈ। ਔਰ ਕਹਿੰਦੇ ਨੇ, ਮੈਂ ਖੁਸ਼ੀ ਨਾਲ ਮੇਰੇ ਕਦਮ ਜ਼ਮੀਨ ਤੇ ਨਹੀਂ ਟਿਕਦੇ ਸਨ। ਆਪਣੇ ਆਪ ਨੂੰ ਮੈਂ ਖੁਸ਼ਕਿਸਮਤ ਸਮਝ ਰਿਹਾ ਸੀ, ਮੇਰੇ ਘਰ ਖੁਦਾ ਆ ਰਿਹਾ ਹੈ ਔਰ ਉਹ ਵੀ ਮੇਰੇ ਨਾਲ। ਫਿਰ ਇਹ ਫਕੀਰ ਲਿਖਦਾ ਹੈ, ਜਦ ਖੁਦਾ ਮੇਰੇ ਘਰ ਦੀ ਚੌਖਟ ਤੱਕ ਆਇਆ ਤੇ ਮੈਨੂੰ ਕਹਿਣ ਲੱਗਾ, ਫਕੀਰਾ, ਜ਼ਰਾ ਅੰਦਰ ਵੇਖ ਲੈ, ਸਾਡੇ ਬੈਠਣ ਦੀ ਥਾਂ ਵੀ ਹੈ ਕਿ ਨਹੀਂ, ਲੈ ਤੇ ਆਇਆ ਤੂੰ ਸਾਨੂੰ। ਇਹ ਨਜ਼ਮ ਹੈ, ਤੂੰ ਲੈ ਤੇ ਆਇਆ ਹੈ, ਦੇਖ ਤੇ ਸਹੀ, ਸਾਡੇ ਬੈਠਣ ਲਈ ਕੋਈ ਆਸਣ ਵੀ ਹੈ ਕਿ ਨਹੀਂ? ਇਹ ਫਕੀਰ ਕਹਿੰਦਾ, ਹਾਂ ਖੁਦਾ, ਮੈਂ ਦੇਖਦਾ ਅੰਦਰ।
ਇਹ ਕਹਿੰਦਾ, ਜਿਹੜੀ ਸੇਜ, ਜਿਹੜਾ ਸਿੰਘਾਸਣ ਮੈਂ ਖੁਦਾ ਲਈ ਵਿਛਾਇਆ ਸੀ ਨਾ, ਉੱਥੇ ਪੂਰੀ ਚੰਡਾਲ ਚੌਕੜੀ ਬੈਠੀ ਹੋਈ ਸੀ। ਕ੍ਰੋਧ ਬੈਠਾ ਸੀ, ਲੋਭ ਬੈਠਾ ਸੀ, ਵਾਸਨਾ ਬੈਠੀ ਸੀ, ਹੰਕਾਰ ਬੈਠਾ ਸੀ, ਕ੍ਰੋਧ ਬੈਠਾ ਸੀ, ਫਿਰ ਨਿੰਦਾ ਬੈਠੀ ਸੀ, ਉਸਤਤ ਬੈਠੀ ਸੀ, ਈਰਸ਼ਾ ਬੈਠੀ ਸੀ, ਦ્વੈਸ਼ ਬੈਠੀ ਸੀ। ਕਹਿੰਦਾ ਪੂਰਾ ਇਕੱਠ ਜਮਿਆ ਹੋਇਆ। ਇਹ ਫਕੀਰ ਕਹਿੰਦਾ, ਮੈਂ ਉਹਨਾਂ ਨੂੰ ਹੱਥ ਜੋੜੇ ਬਈ ਇਸ ਸਿੰਘਾਸਣ ਤੇ ਬੈਠਣ ਵਾਲਾ ਆ ਗਿਆ, ਜਿਸ ਦਾ ਇਹ ਸਿੰਘਾਸਣ ਹੈ ਉਹ ਆ ਗਿਆ, ਤੁਸੀਂ ਹੁਣ ਨਿਕਲੋ, ਜਾਓ। ਇਸ ਫਕੀਰ ਨੇ ਗੋਸ਼ਟੀ ਲਿਖੀ ਹੈ, ਉਹ ਜਿਹੜੇ ਬੈਠੇ ਸਨ ਉਹਨਾਂ ਨੇ ਇਹ ਆਖਿਆ, ਐ ਫਕੀਰ, ਖੁਦਾ ਨੂੰ ਤੇ ਤੂੰ ਅੱਜ ਲਿਆਇਆ ਨਾ, ਤੇ ਅਸੀਂ ਤੇ ਕਈ ਜਨਮਾਂ ਤੋਂ ਬੈਠੇ ਹਾਂ, ਕਿਸ ਤਰ੍ਹਾਂ ਚਲੇ ਜਾਈਏ, ਨਹੀਂ ਜਾਂਦੇ। ਉਹਨੇ ਫਿਰ ਝਗੜਾ ਲਿਖਿਆ, ਕਹਿੰਦਾ ਮੇਰਾ ਕਾਮ ਨਾਲ ਝਗੜਾ ਹੋ ਗਿਆ, ਮੈਂ ਉਹਨੂੰ ਪਕੜ ਕੇ ਬਾਹਰ ਕੱਢਿਆ, ਨਿਕਲ। ਕਹਿੰਦੇ ਫਿਰ ਮੈਂ ਅੰਦਰ ਆਇਆ, ਮੈਂ ਕ੍ਰੋਧ ਨੂੰ ਪਕੜਿਆ, ਨਿਕਲ। ਉਹਨੂੰ ਜਦ ਬਾਂਹ ਪਕੜ ਕੇ ਖਿੱਚਿਆ, ਮੈਂ ਬਾਹਰ ਕੱਢਿਆ, ਬਾਹਰ ਕੱਢ ਕੇ ਆਇਆ, ਕਾਮ ਫਿਰ ਅੰਦਰ ਆ ਗਿਆ। ਫਿਰ ਮੈਂ ਹੰਕਾਰ ਨੂੰ ਪਕੜਿਆ, ਧੱਕੇ ਮਾਰ ਮਾਰ ਕੇ ਉਸ ਨੂੰ ਬਾਹਰ ਕੱਢਿਆ, ਜਦ ਬਾਹਰ ਕੱਢਿਆ ਤੇ ਕ੍ਰੋਧ ਫਿਰ ਅੰਦਰ ਆ ਗਿਆ। ਇੱਕ ਨੂੰ ਮੈਂ ਬਾਹਰ ਕੱਢਦਾ ਸੀ ਤੇ ਜਿਹੜਾ ਇੱਕ ਬਾਹਰ ਬੈਠਾ ਹੁੰਦਾ ਸੀ ਫਿਰ ਅੰਦਰ ਆ ਜਾਂਦਾ ਸੀ। ਕਹਿੰਦੇ ਬਹੁਤ ਲੜਾਈ ਲੰਬੀ ਹੋ ਗਈ, ਮੈਂ ਝਗੜਦਾ ਰਿਹਾ, ਝਗੜਦਾ ਰਿਹਾ, ਖੁਦਾ ਰੁੱਸ ਕੇ ਫਿਰ ਚਲਾ ਗਿਆ। ਵੀ ਲੜਦਾ ਹੀ ਰਹੇ ਤੂੰ, ਸਾਡੀ ਤੇ ਥਾਂ ਹੀ ਕੋਈ ਨਹੀਂ। ਕਬੀਰ ਵੀ ਕਹਿੰਦੇ ਨੇ, ਕਹਿਤ ਕਬੀਰ ਇਹ ਪੰਚ ਕੋ ਝਗਰੋ ਝਗਰਤ ਜਨਮ ਗਵਾਇਆ, ਝੂਠੀ ਮਾਇਆ ਸਭ ਜਗ ਬਾਂਧਿਆ, ਮੈਂ ਰਾਮ ਰਮਤ ਸੁਖ ਪਾਇਆ। ਗੁਸਤਾਖੀ ਮਾਫ, ਅਸੀਂ ਹਾਰੇ ਹੋਏ ਬੰਦੇ ਹਾਂ, ਜਿੱਤ ਨਹੀਂ ਹੈ। ਮਨ ਦੇ ਹੱਥੋਂ ਹਾਰੇ ਹਾਂ, ਤੇ ਮਨ ਨੂੰ ਜਿੱਤੀਏ ਤੇ ਜਗਤ ਜਿੱਤ ਲਈਏ। ਮਨ ਦੇ ਹੱਥੋਂ ਹਾਰੇ ਹੋਏ ਹਾਂ ਤੇ ਮਨ ਦੀ ਸੇਜਾ ਤੇ ਕੀ ਹੈ? ਮਨ ਦੀ ਸੇਜਾ ਤੇ ਹੀ ਪੰਜੇ ਨੇ, ਔਰ ਕੀ ਨੇ? ਔਰ ਇਹਨਾਂ ਦੇ ਨਾਲ ਹੋਰ ਚੌਕੜੀ ਇਹਨਾਂ ਦੀ ਸਾਥੀ ਨੇ। ਮਨੁੱਖ ਦਾ ਮਨ ਕੀ ਹੈ? ਮਨੁੱਖ ਦਾ ਮਨ ਹੈ ਵਿਚਾਰਾਂ ਦਾ ਮੁਜੱਸਮਾ, ਚਿਤਵਨੀ ਦਾ ਮੁਜੱਸਮਾ। ਅੰਦਰ ਜਦ ਚਿਤਵਨੀ ਚੱਲਦੀ ਉਸ ਨੂੰ ਕਹਿੰਦੇ ਨੇ ਚਿੱਤ, ਅੰਦਰ ਜਦ ਵਿਚਾਰ ਚੱਲਦੇ ਨੇ ਉਹਨੂੰ ਕਹਿੰਦੇ ਨੇ ਮਨ, ਅੰਦਰ ਜਦ ਸੋਚਣੀ ਚੱਲਦੀ ਹੈ ਫੈਸਲਾ ਕੁਨ ਉਹਨੂੰ ਕਹਿੰਦੇ ਨੇ ਬੁੱਧ। ਆਖਰ ਮਨ ਇਹੀ ਕੁਛ ਹੈ, ਔਰ ਕੀ ਹੈ? ਤਾਂ ਮਨੁੱਖ ਦੀ ਸੋਚਣੀ ਵਿੱਚ ਕੀ ਹੈ? ਮਨੁੱਖ ਦੇ ਵਿਚਾਰਾਂ ਵਿੱਚ ਕੀ ਹੈ? ਮਨੁੱਖ ਦੀ ਚਿਤਵਨੀ ਯਾਦ ਵਿੱਚ ਕੀ ਹੈ? ਦਾਰਸ਼ਨਿਕ ਕਹਿੰਦੇ ਨੇ ਕਾਮ ਹੈ, ਲੋਭ ਹੈ, ਹੰਕਾਰ ਹੈ। ਮੈਂ ਹੁਣ ਕ੍ਰੋਧ ਤੇ ਮੋਹ ਦਾ ਜ਼ਿਕਰ ਨਹੀਂ ਕੀਤਾ ਖਾਸ ਕਰਕੇ, ਉਹਦਾ ਇੱਕ ਕਾਰਨ।
ਦੇਸ਼ ਦੇ ਮਹਾਂਪੁਰਸ਼, ਧਾਰਮਿਕ ਗਹਿਰਾ ਚਿੰਤਨ ਕਰਨ ਵਾਲੇ ਕਹਿੰਦੇ ਨੇ, ਕ੍ਰੋਧ ਤੇ ਮੋਹ ਛਾਇਆ ਦੀ ਤਰ੍ਹਾਂ ਉਹਨਾਂ ਤਿੰਨਾਂ ਦੇ ਨਾਲ ਰਹਿੰਦੇ ਨੇ, ਇਹਨਾਂ ਦਾ ਆਪਣਾ ਕੋਈ ਵਜੂਦ ਨਹੀਂ। ਇਹ ਸਾਇਆ ਹੈ, ਛਾਇਆ ਹੈ ਕਾਮ ਦੀ, ਲੋਭ ਦੀ ਔਰ ਅਹੰਕਾਰ ਦੀ। ਜਿਸ ਤੋਂ ਹੰਕਾਰ ਦੀ ਪੂਰਤੀ ਹੋ ਜਾਏ, ਉਸ ਤੇ ਮੋਹ ਆ ਜਾਂਦਾ ਹੈ, ਪਿਆਰਾ ਲੱਗਦਾ ਹੈ, ਚੰਗਾ ਲੱਗਦਾ ਹੈ, ਤੇ ਜਿਹੜਾ ਰੋਕ ਖੜ੍ਹੀ ਕਰ ਦੇਵੇ, ਉਸ ਤੇ ਕ੍ਰੋਧ ਆਉਂਦਾ ਹੈ। ਜਿਹੜਾ ਲੋਭ ਦੀ ਪੂਰਤੀ ਕਰ ਦੇਵੇ, ਲੋਭ ਨੂੰ ਪੱਠੇ ਪਾ ਦੇਵੇ, ਪਿਆਰਾ ਲੱਗਦਾ ਹੈ, ਚੰਗਾ ਲੱਗਦਾ ਹੈ, ਉਸ ਤੇ ਮੋਹ ਆ ਜਾਂਦਾ ਹੈ। ਜਿਹੜਾ ਰੋਕ ਖੜ੍ਹੀ ਕਰ ਦੇਵੇ, ਉਸ ਤੇ ਕ੍ਰੋਧ ਆ ਜਾਂਦਾ ਹੈ। ਹੋਰ ਕਿਸ ਤੇ ਕ੍ਰੋਧ ਆਉਂਦਾ ਹੈ? ਜਿਹੜਾ ਵਾਸਨਾ ਦੀ ਪੂਰਤੀ ਕਰ ਦੇਵੇ, ਉਸ ਤੇ ਮੋਹ ਆ ਜਾਂਦਾ ਹੈ, ਪਿਆਰਾ ਲੱਗਦਾ ਹੈ, ਚੰਗਾ ਲੱਗਦਾ ਹੈ। ਜਿਹੜਾ ਰੋਕ ਖੜ੍ਹੀ ਕਰ ਦੇਵੇ, ਉਸ ਤੇ ਕ੍ਰੋਧ ਆ ਜਾਂਦਾ ਹੈ। ਕ੍ਰੋਧ ਹਰ ਵਕਤ ਮਨੁੱਖ ਦੇ ਅੰਦਰ ਨਹੀਂ ਆਉਂਦਾ। ਜਦ ਵੀ ਕਿਸੇ ਨੇ ਰੋਕ ਖੜ੍ਹੀ ਕੀਤੀ, ਵਾਸਨਾ ਪੂਰਤੀ ਦੇ ਵਿੱਚ, ਲੋਭ ਪੂਰਤੀ ਦੇ ਵਿੱਚ, ਅਹੰਕਾਰ ਪੂਰਤੀ ਦੇ ਵਿੱਚ, ਕ੍ਰੋਧ ਆ ਜਾਏਗਾ। ਤੇ ਜਦ ਵੀ ਕਿਸੇ ਨੇ ਪੂਰਤੀ ਕਰਨ ਵਿੱਚ ਮਦਦ ਕੀਤੀ, ਉਸ ਤੇ ਮੋਹ ਆ ਜਾਏਗਾ, ਪਿਆਰ ਆ ਜਾਏਗਾ, ਚੰਗਾ ਲੱਗੇਗਾ, ਪਿਆਰਾ ਲੱਗੇਗਾ। ਮੂਲ ਰੂਪ ਦੇ ਮਨੁੱਖ ਦੇ ਵਿਚਾਰਾਂ ਦੇ ਵਿੱਚ ਅਹੰਕਾਰ ਹੁੰਦਾ ਹੈ, ਲੋਭ ਹੁੰਦਾ ਹੈ, ਕਾਮ ਹੁੰਦਾ ਹੈ। ਬਾਕੀ ਇਹਨਾਂ ਦੇ ਸਾਰੇ ਹਿਮਾਇਤੀ ਸਾਥੀ। ਇਹ ਫਕੀਰ ਕਹਿੰਦਾ, ਮੈਂ ਇਹਨਾਂ ਨੂੰ ਕੱਢਣ ਦੇ ਚ ਲੱਗ ਗਿਆ, ਝਗੜਨ ਦੇ ਚ ਲੱਗ ਗਿਆ। ਬੜੀ ਸਾਧਨਾ ਤੋਂ ਬਾਅਦ ਖੁਦਾ ਨੂੰ ਲਿਆਇਆ ਸੀ ਆਪਣੇ ਬੂਹੇ ਤੱਕ, ਮੇਰੇ ਬੂਹੇ ਤੋਂ ਹੀ ਵਾਪਸ ਚਲਾ ਗਿਆ। ਯਕੀਨ ਜਾਣੋ, ਕਈ ਦਫਾ ਮਨੁੱਖ ਬਿਲਕੁਲ ਨੇੜੇ ਪਹੁੰਚ